ਉਹ ਹਾਂਜੀ ਬਾਬੇ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਮੇਰਾ ਭਰਾ, ਠੀਕ ਠਾਕ ਹੋ? ਬਾਈ ਜੀ ਪਹਿਲਾਂ ਤਾਂ ਮਾਫੀ ਚਾਹੁੰਦਾ ਯਾਰ ਕਿ 2 ਦਿਨ ਹੋ ਗਏ ਸੀਗੇ ਤੇ ਤੁਹਾਡੇ ਲਈ ਮੇਰਾ ਭਰਾ YouTube ਦੇ ਉੱਤੇ ਕੋਈ ਆਪਾਂ ਵੀਡੀਓ ਨਹੀਂ ਲਾਈ ਸੀ ਮੇਰਾ ਭਰਾ, ਠੀਕ ਹੈ ਜੀ ਵੀਰੇ। ਥੋੜ੍ਹਾ ਸ਼ਡਿਊਲ ਬਿਜੀ ਸੀ ਮੇਰਾ ਭਰਾ, ਠੀਕ ਹੈ ਜੀ, ਵਿਆਹ ਸ਼ਾਦੀ ਦਾ ਕਰਕੇ, ਤਾਂ ਕਰਕੇ ਮੇਰਾ ਵੀਰ ਇਹਨਾਂ ਦੇ ਜਾਨਵਰਾਂ ਦੀ ਟਾਈਮ ਟੇਬਲ ਵੀ ਮੇਰਾ ਭਰਾ ਦਾਣਾ ਯਾਨੀ ਕਿ ਪਾਣੀ ਦਾ ਹਿੱਲ ਗਿਆ ਸੀਗਾ, ਤੇ ਉਸੇ ਕਰਕੇ ਮੇਰਾ ਭਰਾ ਟਾਈਮ ਦੀ ਸ਼ਾਰਟੇਜ ਕਰਕੇ ਦਰਸ਼ਕੋ ਆਪਾਂ ਤੁਹਾਡੇ ਲਈ ਮੇਰਾ ਵੀਰ ਕੋਈ ਵੀਡੀਓ ਨਹੀਂ ਲਾ ਪਾਈ, ਉਸ ਗੱਲੋਂ ਮੇਰਾ ਭਰਾ ਆਪਾਂ ਮਾਫੀ ਚਾਹੁੰਦੇ ਹਾਂ। ਤੇ ਬਾਬਿਓ ਚੈੱਕ ਕਰੋ ਮੇਰਾ ਵੀਰ, ਜੇ 2 ਦਿਨਾਂ ਬਾਅਦ ਕੋਈ ਚੀਜ਼ ਲਾਈ ਆ ਆਪਣੇ ਚੈਨਲ ਦੇ ਉੱਤੇ ਤਾਂ ਬਾਬਿਓ ਫਿਰ ਸਾਹ ਨਹੀਂ ਲਾਈਦਾ ਮੇਰਾ ਭਰਾ। ਕਰੋ ਚੈੱਕ ਜੀ ਕੁਆਲਿਟੀ, ਵੱਡਾ ਕਬੂਤਰ ਆ ਜੀ, ਸਿੰਗਲ ਕਬੂਤਰ ਆ, ਕੋਈ ਨਾਲ ਇਹਦੇ ਮਾਦੀ ਨਹੀਂ, ਪੱਠਾ ਨਹੀਂ, 2 ਨਹੀਂ, 4 ਨਹੀਂ, 6 ਨਹੀਂ, ਠੀਕ ਹੈ ਜੀ, ਸਿੰਗਲ ਕਬੂਤਰ ਮੇਰਾ ਭਰਾ। ਹੁਣ ਬਹੁਤ ਭਰਾ ਨਾ ਵਿੱਚ ਮਨ ਦੇ ਵਿੱਚ ਡਾਊਟ ਹੁੰਦਾ, ਕਾਸ਼ ਵੀਰੇ ਇਹਦਾ ਰੇਟ ਕੀ ਆ ਕਬੂਤਰ ਦਾ, ਠੀਕ ਹੈ ਜੀ। 2500 ਰੁਪਏ ਮੇਰਾ ਭਰਾ ਰੇਟ ਆ ਸਿੰਗਲ ਕਬੂਤਰ ਦਾ, ਠੀਕ ਹੈ ਜੀ। ਸਾਰਿਆਂ ਲਈ ਮੇਰਾ ਭਰਾ ਇੱਕ ਰੇਟ ਆ, ਕੋਈ ਸੱਜਣ ਇੰਝ ਨਾ ਕਵੇ ਕਿ ਵੀਰੇ ਸਾਡੇ ਲਈ ਰੇਟ ਕੀ ਆ ਵੀਰੇ, ਠੀਕ ਹੈ, ਕੋਈ ਚੰਗਾ ਮਾੜਾ ਜੀ ਸਾਡੇ ਲਈ ਮੇਰਾ ਭਰਾ ਸਾਰੇ ਸਾਡੇ ਵੀਰ ਇੱਕ ਨੇ, ਠੀਕ ਹੈ ਜੀ। ਆਹੀ ਰੇਟ ਲੱਗੇਗਾ ਮੇਰਾ ਭਰਾ, ਜਿਹਨੂੰ ਭਰਾ ਨੂੰ ਕਬੂਤਰ ਜੱਚ ਗਿਆ ਆਪਣੇ ਨਾਲ ਸੰਪਰਕ ਕਰ ਸਕਦਾ 90412 26065 ਵਾਲੇ ਨੰਬਰ 'ਤੇ ਮੇਰਾ ਵੀਰ। ਪਿਓਰ ਬਾਬੇ ਪੁੰਨੂੰ ਵਾਲੇ ਕਬੂਤਰਾਂ ਦੇ ਵਿੱਚੋਂ ਜੀ ਦਰਸ਼ਕੋ ਬਚੇ ਕਬੂਤਰ ਇਹੋ ਜਿਹੇ ਕੱਢਦਾ ਜਿਵੇਂ ਭੂਤ, ਠੀਕ ਹੈ। ਬਾਕੀ ਯਾਰ ਹੁਣ ਜਿਹਦੇ ਕੋਲੇ ਇਹੋ ਜਿਹੇ ਕਬੂਤਰ ਬੈਠੇ ਆ ਉਹ ਸੱਜਣ, ਠੀਕ ਆ ਜੀ, ਵੇਖ ਕੇ ਮੇਰਾ ਭਰਾ ਝੱਟ ਪਛਾਣ ਜੇਗਾ ਕਿ ਹਾਂ ਬਈ ਕਬੂਤਰ ਬਾਕੀ ਇਸ ਬਰੀਡ ਦੇ ਵਿੱਚੋਂ ਹੈਗਾ ਜੀ। ਪੈਰਾਂ ਦੇ ਉੱਤੇ ਮੇਰਾ ਭਰਾ ਘੜਮੀ ਮੌਜ, ਪੇਟੀ ਦੀ ਚਿੱਟੀ ਆ ਜੀ, ਚੈੱਕ ਕਰ ਲਓ, ਜਮਾ ਬੰਦ ਜੋੜਾਂ ਦਾ ਆਪਣਾ ਦਰਸ਼ਕੋ ਵੱਡਾ ਕਬੂਤਰ। ਤੇ ਮੇਰਾ ਵੀਰ ਦਰਸ਼ਕੋ ਕਬੂਤਰ ਇਹ ਇਹੋ ਜਿਹੇ ਬੱਚੇ ਕੱਢਦਾ ਨਾ, ਮੈਂ ਕਹਿੰਦਾ ਬੰਦੇ ਦਾ ਯਾਰ ਡਾਊਨ ਦਾ ਜਿਗਰਾ ਹੁੰਦਾ ਹੀ ਨਹੀਂ, ਅਗਲਾ ਕਹਿੰਦਾ ਨਹੀਂ ਯਾਰ ਚੱਲ ਕੋਈ ਨਹੀਂ, ਬੱਚੇ ਐਤਕੀ ਕਬੂਤਰ ਆਪਣੇ ਬਹੁਤ ਜ਼ਿਆਦਾ ਨਜਾਇਜ਼ ਸੋਹਣੇ ਕੱਢਤੇ ਨੇ ਤੇ ਆਪਾਂ ਨਸਲ ਵਾਸਤੇ ਰੋਕ ਲੈਂਦੇ ਹਾਂ, ਐਡੇ ਸੋਹਣੇ ਕਬੂਤਰ ਆਹ ਆਪਣਾ ਬੱਚੇ ਕੱਢਦਾ ਆ ਜੀ, ਠੀਕ ਹੈ। ਜਿਵੇਂ ਪੁੰਨੂ ਵਾਲੇ ਕਬੂਤਰਾਂ ਵਿੱਚੋਂ ਆਪਾਂ ਪਿੱਛੇ ਜੇ ਮੇਰਾ ਭਰਾ ਵੀਡੀਓ ਪਾਈ ਸੀ ਭੂਤਾਂ ਦੇ ਵਿੱਚੋਂ ਵੀਰੇ, ਉਹੋ ਜਿਹੇ ਮੇਰਾ ਭਰਾ ਕਬੂਤਰ ਆਪਣਾ ਇਹ ਬੱਚੇ ਕੱਢਦਾ ਆ। ਆਂਡਿਆਂ ਦੀ, ਬੱਚਿਆਂ ਦੀ, ਬੱਚਿਆਂ ਦੇ ਉੱਡਣ ਦੀ ਮੇਰਾ ਭਰਾ ਪੂਰੀ ਫੁੱਲ ਗਾਰੰਟੀ ਰਹੇਗੀ ਮੇਰਾ ਵੀਰ। ਕਬੂਤਰ ਆਂਡੇ ਕੱਚੇ ਲਵਾਵੇ, ਠੀਕ ਹੈ ਜੀ, ਬੱਚੇ ਨਾ ਉਡਾਵੇ, ਉਸ ਚੀਜ਼ ਦੇ ਵਿੱਚ ਮੇਰਾ ਭਰਾ ਆਪਾਂ ਜ਼ਿੰਮੇਵਾਰ ਆ। ਚੈੱਕ ਕਰੋ ਕੁਆਲਿਟੀ, ਠੀਕ ਹੈ ਜੀ। ਤੇ ਆਹ ਬਾਈ ਜੀ ਪਹਿਲਾਂ ਜਾਨਵਰ ਆਪਣੇ ਦੀ ਅੱਖ ਚੈੱਕ ਕਰ ਲਓ, ਨਾ ਪੀਲੀਆਂ ਨਾ ਖੱਟੀਆਂ, ਠੀਕ ਹੈ ਜੀ। ਜੋ ਬਾਬੇ ਪੁੰਨੂ ਵਾਲੇ ਕਬੂਤਰਾਂ ਦੀਆਂ ਮੇਰਾ ਭਰਾ ਰੇਅਰ ਅੱਖਾਂ ਹੁੰਦੀਆਂ ਨੇ, ਉਹ ਅੱਖਾਂ ਦਾ ਦਰਸ਼ਕੋ ਆਪਣਾ ਇਹ ਕਬੂਤਰ ਆ ਜੀ। ਔਰ ਵੀਰੇ ਮੇਨ ਖਾਸੀਅਤ ਤੁਹਾਨੂੰ ਦੱਸਣ ਲੱਗਾ, ਪੈਰਾਂ ਦੇ ਉੱਤੇ ਮੇਰਾ ਭਰਾ ਇਹਦੇ ਘੜਮੀ ਮੌਜ, ਯਾਨੀ ਕਿ ਫੁੱਲ ਪਿਆਮੀ ਮੌਜ, ਬਿਲਕੁਲ ਬੰਦ ਜੋੜ, ਬੈਠ ਵਾਲੀ ਥਾਂ ਤੋਂ ਲੈ ਕੇ ਅੱਧੀ ਪੇਟੀ ਮੇਰਾ ਭਰਾ ਕਬੂਤਰ ਆਪਣੇ ਦੀ ਚਿੱਟੀ ਆ ਜੀ, ਸੜੇ ਹੋਏ ਗੂੜੇ ਪੈਰਾਂ ਦਾ ਆਪਣਾ ਇਹ ਜਾਨਵਰ ਆ, ਠੀਕ ਹੈ। ਤੇ ਆਹ ਬਾਈ ਜੀ ਜਾਨਵਰ ਆਪਣੇ ਦਾ ਪੱਲਾ, ਪੱਲੇ ਦੀ ਮੇਰਾ ਭਰਾ ਚੈੱਕ ਕਰੋ ਜੀ ਕੁਆਲਿਟੀ। ਵੀਰੇ ਕੈਮਰਾ ਹਲਕਾ ਜਿਹਾ ਪਿੱਛੇ ਕਰ ਲਾ, ਮੁਕੰਮਲ ਕਬੂਤਰ ਆਵੇ। ਆਹ ਲਓ ਜੀ ਬਾਬਿਓ ਕਰੋ ਚੈੱਕ ਕੁਆਲਿਟੀ, ਦੇਖੋ ਜੀ ਕਿੱਡੇ ਵੱਡੇ ਚੌੜੇ ਨਿੱਗਰ ਪੱਲੇ ਦਾ ਕਬੂਤਰ ਆ। ਬਾਕੀ ਹੁਣ ਵੀ ਆਪਾਂ ਮੰਨ ਕੇ ਚੱਲੋ ਕਿਤੇ ਜਾਣਾ ਆ, ਤੁਸੀਂ ਚੈੱਕ ਕਰ ਸਕਦੇ ਹੋ ਜੀ, ਖੁੱਡੇ ਮਗਰ ਆਪਣਾ ਬਲਬ ਜਗ ਰਿਹਾ। ਤੇ ਆਪਾਂ ਸ਼ਾਮ ਦੇ ਟਾਈਮ ਮੇਰਾ ਭਰਾ ਵੀਡੀਓ ਇਹ ਆਪਣੇ ਸੱਜਣਾ ਦੇ ਲਈ ਮੇਰਾ ਵੀਰ ਲਾ ਰਹੇ ਆ, ਠੀਕ ਹੈ। ਤੇ ਮੇਰਾ ਭਰਾ ਜਿਹੜੇ ਵੀ ਸੱਜਣ ਦੇ ਘਰ ਗਿਆ ਨਾ, ਤੇ ਮੈਂ ਕਹਿੰਦਾ ਖੁੱਡੇ ਵਿੱਚ ਭੂਤ ਭੂਤ ਹੋਣਗੇ, ਠੀਕ ਹੈ, ਦੂਜੇ ਨਹੀਂ ਕਬੂਤਰਾਂ ਵਾਲੇ ਭੂਤ ਮੇਰਾ ਭਰਾ। ਚੈੱਕ ਕਰੋ ਬਾਬਿਓ, ਅਗਲਾ ਪੱਲਾ ਦੇਖੋ ਜੀ, ਪੱਲੇ ਦੀ ਲੈਂਥ, ਪੱਲੇ ਦੀ ਚੜਾਈ, ਬਗਲ ਚੈੱਕ ਕਰਿਆ ਕਰੋ ਆਪਣੇ ਜਾਨਵਰਾਂ ਦੀ, ਠੀਕ ਹੈ ਜੀ, ਤੇ ਕਿ ਕਿੱਥੋਂ ਸ਼ੁਰੂ ਹੁੰਦੀ ਆ ਤੇ ਕਿੱਥੇ ਜਾ ਕੇ ਮੇਰਾ ਭਰਾ ਖਤਮ ਹੁੰਦੀ ਆ। ਦਰਸ਼ਕੋ, ਵੱਡਾ ਬਰੀਡਰ ਕਬੂਤਰ ਆ, ਕੋਈ ਰੰਗ ਨਹੀਂ ਇਹਦੇ ਲੱਗਿਆ, ਕੋਈ ਕੁਛ ਨਹੀਂ, ਇੱਕ ਸਾਰ ਮੇਰਾ ਭਰਾ ਚਿਣਿਆ ਹੋਇਆ ਪੱਲਾ ਆ ਜੀ, ਕੋਈ ਪੱਲੇ ਦੇ ਵਿੱਚ ਗੈਪ ਨਹੀਂਗਾ, ਕੋਈ ਕੁਛ ਨਹੀਂਗਾ। ਰਹੀ ਗੱਲ ਪੂਛ ਦੀ, ਉਹ ਤੁਹਾਨੂੰ ਪਤਾ ਹੀ ਆ ਜੀ ਕਿ ਸਾਡੇ ਜਾਨਵਰ ਪੂਛ ਕੀ ਰੱਖਦੇ ਨੇ ਔਰ ਕੀ ਨਹੀਂ। ਬਿਲਕੁਲ ਬੱਤੀ ਪੂਛ ਆ, ਅੰਗੂਠੇ ਮੇਰੇ ਪਾਸੇ ਨੇ, ਠੀਕ ਹੈ ਜੀ, ਬਿਲਕੁਲ ਸਿਰੇ ਤਾਈਂ ਕਬੂਤਰ ਆਪਣਾ ਇਹ ਕੰਨੀਆਂ ਰੱਖਦਾ। ਤੇ ਆਹ ਬਾਈ ਜੀ ਜਾਨਵਰ ਆਪਣੇ ਦੇ ਪੈਰ, ਤੇ ਆਹ ਬਾਬੇ ਉਹ ਆਪਣਾ ਮੁਕੰਮਲ ਕਬੂਤਰ। ਤੇ ਆਓ ਭਰਾ, ਹੁਣ ਮੈਂ ਤੁਹਾਨੂੰ ਜਾਨਵਰ ਇਹ ਜਾਲ ਦੇ ਵਿੱਚ ਛੱਡ ਕੇ ਵਿਖਾਉਣਾ। ਜੇ ਤੁਸੀਂ ਕਹੋਗੇ ਆਪਾਂ ਨਾਲ ਇਹਦੇ ਮਾਦੀ ਲਾ ਕੇ ਦੇ ਦਿਆਂਗੇ। ਫਿਲਹਾਲ ਦੀ ਘੜੀ ਮੇਰਾ ਭਰਾ ਆਪਾਂ ਸਿੰਗਲ ਕਬੂਤਰ ਹੀ ਲਾਉਣਾ ਆ। ਤੇ ਰਿਕੁਐਸਟ ਆ ਉਹੀ ਸੱਜਣ ਕਰੇ ਸੰਪਰਕ ਜਿਹਨੂੰ ਕਬੂਤਰ ਦੀ ਸਮਝ ਹੋਵੇ। ਤੇ ਵੀਰੇ ਹੱਦ ਨਾਲੋਂ ਜ਼ਿਆਦਾ ਸਿਆਣੇ ਜਿਹਨਾਂ ਨੂੰ ਅਸੀਂ ਨਹੀਂ ਚੰਗੇ ਲੱਗਦੇ, ਸਾਡੀ ਵੀਡੀਓ ਨਾ ਵੇਖਿਆ ਕਰਨੀ ਯਾਰ, ਠੀਕ ਹੈ। ਮਾੜਾ ਕਮੈਂਟ ਕਰਨ ਨਾਲੋਂ ਮੇਰਾ ਭਰਾ ਤੁਸੀਂ ਵੱਧ ਤੋਂ ਵੱਧ ਸਾਨੂੰ ਫੋਨ ਲਾ ਲਿਆ ਕਰੋ, ਠੀਕ ਹੈ ਜੀ। ਜੇ ਸਾਡੇ ਨਾਲ ਕੋਈ ਇੰਨਾ ਗਿਲਾ ਸ਼ਿਕਵਾ ਹੁੰਦਾ ਆ, ਅੱਵਲ ਤਾਂ ਯਾਰ ਸਾਰੇ ਸੱਜਣ ਮੰਨ ਕੇ ਚਲੋ ਜੇ ਕੋਈ ਭਰਾ ਹੋ ਜਾ ਕਮੈਂਟ ਕਰਦਾ ਆ, ਠੀਕ ਹੈ ਜੀ, ਮੇਰੇ ਪੜ੍ਹਨ ਨਾਲੋਂ ਯਾਨੀ ਕਿ ਪਹਿਲਾਂ ਸਾਡੇ ਸੱਜਣ ਉਹਨਾਂ ਨੂੰ ਰਿਪਲਾਈ ਕਰ ਦਿੰਦੇ ਨੇ। ਤੇ ਆਓ ਭਰਾ, ਹੁਣ ਮੈਂ ਤੁਹਾਨੂੰ ਜਾਨਵਰ ਇਹ ਛੱਡ ਕੇ ਵਿਖਾਉਣਾ।
ਹਾਂਜੀ ਵੀਰੋ, ਚੈੱਕ ਕਰ ਲਓ, ਆਹ ਨਾਲ ਮੈਂ ਤੁਹਾਨੂੰ ਮਾਦੀ ਛੱਡੀ ਆ ਜੀ, ਕਿਉਂਕਿ ਕਬੂਤਰ ਤੁਰਦਾ ਫਿਰਦਾ ਆਪਣੇ ਸੱਜਣਾਂ ਨੂੰ ਚੰਗੀ ਤਰ੍ਹਾਂ ਸਮਝ ਆ ਜੇ। ਚੈੱਕ ਕਰੋ ਮੇਰਾ ਭਰਾ ਜਾਨਵਰ ਆਪਣੇ ਦੀ ਕੁਆਲਿਟੀ, ਠੀਕ ਹੈ ਜੀ। ਕੱਦ ਕਾਠ, ਸ਼ਕਲ ਅਕਲ ਤੇ ਰੰਗ ਰੂਪ ਬਾਬੇ ਬਹਿ ਜਾ ਬਹਿ ਜਾ ਕਰਾਉਣ ਵਾਲਾ ਕਬੂਤਰ ਆ, ਐਡਾ ਚੰਗਾ ਆਪਣਾ ਇਹ ਜਾਨਵਰ ਆ। ਤੇ ਬਾਕੀ ਕਈਆਂ ਭਰਾਵਾਂ ਨੂੰ ਹੁੰਦਾ ਹਨਾ ਆਕਾਸ਼ ਵੀਰ ਤੁਸੀਂ ਰੇਟ ਨਹੀਂ ਦੱਸਦੇ, ਇਸੇ ਕਰਕੇ ਮੇਰਾ ਭਰਾ ਅੱਜ ਮੈਂ ਰੇਟ ਤੁਹਾਨੂੰ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰਤਾ। ਲਓ ਜੀ, ਲੱਗ ਗਿਆ ਕਬੂਤਰ ਆਪਣਾ ਗੁੜਕਣ, ਤੇ ਆਪਾਂ ਹੁਣ ਥੋੜੀ ਦੇਰ ਚੁੱਪ ਹੀ ਰਹਿੰਦੇ ਆ, ਮੁੜ ਕੇ ਹੋਰ ਨਾ ਇਹ ਚਾਰਾ ਚੱਪ ਹੋ ਜੇ, ਠੀਕ ਹੈ। ਬਾਕੀ ਦਰਸ਼ਕੋ, ਡਿਲੀਵਰੀ ਆਪਣੀ ਆਲ ਪੰਜਾਬ ਆ ਜੀ। ਪੰਜਾਬ ਤੋਂ ਇਲਾਵਾ ਮੇਰਾ ਭਰਾ ਦਿੱਲੀ, ਚੰਡੀਗੜ੍ਹ ਤੇ ਅੰਬਾਲਾ, ਇਹਨਾਂ ਥਾਵਾਂ ਦੇ ਉੱਤੇ ਮੇਰਾ ਵੀਰ ਜਾਨਵਰ ਆਪਣੇ ਜਾਂਦੇ ਨੇ। ਤੇ ਅਗਰ ਕਿਸੇ ਭਰਾ ਨੇ ਮੇਰਾ ਭਰਾ ਜੋੜਾ ਸਣੇ।